ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ। ਜੋ ਮੈਂ ਵੀਡੀਓ ਕੱਲ ਸਾਧੂ ਰਾਮ ਚਾਂਦਲਾ ਦੀ ਪਾਈ ਸੀ ਅੱਡਾ ਕੋਟ ਫਤੂਹੀ ਦੇ ਵਿੱਚ, ਜਿਹੜੇ ਮੰਨਣਹਾਨਾ ਰੋਡ ਤੇ ਹਾਰਡਵੇਅਰ ਦੀ ਦੁਕਾਨ ਕਰਦੇ ਆ, ਤੇ ਕੋਈ ਅਣਪਛਾਤੇ ਬੰਦੇ ਉਹਦੇ ਇੱਥੇ ਸਰੀਆ ਮਾਰ ਗਏ ਸੀਗੇ, ਉਹਨੂੰ ਆਈਬੀ ਹਸਪੀਟਲ ਦੇ ਵਿੱਚ ਲਿਆਂਦਾ। ਮੈਂ ਅੱਜ ਹੁਸ਼ਿਆਰਪੁਰ ਆਈਬੀ ਹਸਪੀਟਲ ਦੇ ਵਿੱਚ ਆ, ਮੈਂ ਮਿਲ ਕੇ ਵੀ ਆਇਆ ਉਹਨਾਂ ਨੂੰ ਕਿ ਹੋਸ਼ ਵਾਹ ਦੇ ਵਿੱਚ ਆਪਰੇਸ਼ਨ ਹੋ ਗਿਆ, ਸਰੀਆ ਕੱਢ ਦਿੱਤਾ ਵਾ, ਕਿ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਆ, ਉਹਨੂੰ ਨਵੀਂ ਜ਼ਿੰਦਗੀ ਦੇ ਦਿੱਤੀ ਆ। ਆਓ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈਏ। ਆਓ ਪਰਿਵਾਰ ਨੂੰ ਮਿਲਦੇ ਆ।
ਮੇਰਾ ਨਾਮ ਬਲਵੀਰ ਕੌਰ ਆ, ਮੈਂ ਸਾਧੂ ਰਾਮ ਚਾਂਦਲਾ ਦੀ ਗੁੱਡੀ ਆ, ਰਾਣੋ ਮੇਰਾ ਨਾਂ ਆ। ਤਾਂ ਮੈਂ ਇਹ ਸਾਰਿਆਂ ਨੇ ਕਰਦੀ, ਮੇਰੇ ਸਵੇਰ ਦੀ ਆਈ, ਮੇਰੇ ਡੈਡੀ ਦੀ ਸੂਆ ਕਿਸੇ ਨੇ ਕਬੋਤਾ ਸੀ। ਹੁਣ ਮੈਂ ਇਹ ਕਰਦੀ, ਮੇਰੇ ਡੈਡੀ ਹੁਣ ਠੀਕ ਠਾਕ ਆ, ਉਹਨੂੰ ਰੱਬ ਤੰਦਰੁਸਤੀ ਦੇਵੇ, ਸਾਰੇ ਮੇਰੇ ਭਰਾਵਾਂ ਨੂੰ ਖੁਸ਼ੀਆਂ ਭਰਿਆ ਦੇਵੇ, ਸਾਰੇ ਨਗਰ ਖੇੜੇ ਦਾ ਵੀ ਭਲਾ ਕਰੇ ਬ- ਬਾਬਾ। ਜਿਨ੍ਹਾਂ ਨੇ ਮੇਰੇ ਭਰਾ ਡੈਡੀ ਨੂੰ ਲੈ ਕੇ ਆਂਦਾ, ਉਹਨਾਂ ਦਾ ਵੀ ਰੱਬ ਭਲਾ ਕਰੇ, ਸਾਰੇ ਤੰਦਰੁਸਤੀ ਬਖਸ਼ੇ। ਤੇ ਇਦਾਂ ਦਾ ਕੰਮ ਕਿਸੇ ਨਾਲ ਬਾ- ਭਗਵਾਨ ਨਾ ਕਰੇ ਜਿੱਦਾਂ ਦੇ ਮੇਰੇ ਡੈਡੀ ਨਾਲ ਕੰਮ ਹੋਇਆ।
ਹੁਣ ਜੇ ਪਛਾਣਦੇ ਸਾਰਿਆਂ ਨੂੰ?
ਹਾਂਜੀ ਹਾਂਜੀ, ਪਛਾਣਦੇ ਆ।
ਅੱਛਾ ਜੀ।
ਹੁਣ ਪਛਾਣਦੇ।
ਹੋਸ਼ ਵਿੱਚ ਆ?
ਹੁਣ ਜੀ ਹੋਸ਼ ਆ।
ਹਾਂ, ਸਰੀਆ ਕੱਢ ਦਿੱਤਾ ਉਹਨੇ?
ਹੁਣ ਸਰੀਆ ਕੱਢ ਦਿੱਤਾ ਆ।
ਚਲੋ।
ਹਾਂਜੀ।
ਮਹਾਰਾਜ ਦਾ ਸ਼ੁਕਰਗੁਜ਼ਾਰ ਕਰਦੇ ਆ।
ਸ਼ੁਕਰਗੁਜ਼ਾਰ ਕਰਦੇ ਆ ਵੀ ਰੱਬ ਨੇ ਹੁਣ ਸਾਡੇ ਪੇ ਨੂੰ ਨਵੀਂ ਜ਼ਿੰਦਗੀ ਦੇ ਦਿੱਤੀ ਆ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ।
ਮੈਂ ਰੇਸ਼ਮ ਲਾਲ, ਪਿੰਡ ਮੰਨਹੰਨਾ, ਤੇ ਚਾ- ਵੀਰਾ ਸਾਧੂ ਰਾਮ ਨੂੰ ਮਿਲ ਕੇ ਆਏ ਆ, ਹੁਣ ਠੀਕ ਹੈ।
ਤੁਸੀਂ ਆਈਬੀ ਹਸਪਤਾਲ ਦੇ ਵਿੱਚ ਖੜੇ ਆ, ਇਹ ਮਿਲ ਕੇ ਆਏ, ਠੀਕ ਆ?
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ।
ਹਾਂਜੀ।
ਵਧੀਆ ਵਧੀਆ, ਬਹੁਤ ਵਧੀਆ, ਹੁਣ ਠੀਕ ਆ।
ਅੱਛਾ ਜੀ।
ਹੁਣ ਠੀਕ ਹੈ, ਵਧੀਆ ਆ।
ਹਾਂ, ਹੋਸ਼ ਵਿੱਚ ਆ?
ਹੋ ਪੂਰਾ ਪੂਰਾ ਹੋ ਪਛਾਣੇ।
ਤੁਹਾਨੂੰ ਪਛਾਣ ਲਿਆ ਜੀ ਹੁਣ?
ਕਹਿੰਦਾ ਠੀਕ ਹੈ ਜੀ, ਕਹਿੰਦਾ ਮੈਂ ਹੁਣ ਪੁੱਛਿਆ ਉਹਦਾ ਹਾਲ ਚਾਲ ਪੁੱਛਿਆ, ਉਹ ਕਹਿੰਦਾ ਠੀਕ ਹੈ ਜੀ ਮੈਂ।
ਹਾਂ, ਠੀਕ, thank you.